ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਲਾਈਵ ਹੋਏ ਆ ਤੁਹਾਡੇ ਨਾਲ। ਦੱਸ ਦਈਏ ਕਿ ਜੇਕਰ ਕਿਸੇ ਜਗ੍ਹਾ ਤੇ ਪੈਸੇ ਦੀ ਬਚਤ ਹੁੰਦੀ ਹੈ, ਜੇਕਰ ਕਿਤੇ ਸਸਤਾ ਮਿਲਦਾ ਹੈ, ਤਾਂ ਫੇਰ ਉਸ ਦਾ ਫਾਇਦਾ ਜਿਹੜਾ ਲੈ ਲੈਣਾ ਚਾਹੀਦਾ। ਹਮੇਸ਼ਾ ਮੈਂ ਇਹ ਗੱਲ ਕਹਿੰਦਾ ਹੁੰਨਾ, ਤਾਂ ਇਸ ਵਾਰ ਰਖੜੀ ਤੇ ਵੱਡੇ ਫਾਇਦੇ ਹੋ ਰਹੇ ਨੇ। ਵੱਡੇ ਫਾਇਦੇ ਕਿੱਥੇ ਹੋ ਰਹੇ ਨੇ? ਅੰਗੀ ਐਮਾਜ਼ੋਨ ਤੇ, ਐਮਾਜ਼ੋਨ ਅੰਗੀ ਇੰਟਰਪ੍ਰਾਈਜ਼ਸ ਰੇਲਵੇ ਰੋਡ ਤੇ, ਜਿਨ੍ਹਾਂ ਦੇ ਵੱਲੋਂ ਇਸ ਵਾਰ ਰਖੜੀ ਦੇ ਮੌਕੇ ਵੱਡੇ ਆਫਰ ਦਿੱਤੇ ਜਾ ਰਹੇ, ਆਨਲਾਈਨ ਨਾਲੋਂ ਵੀ ਸਸਤਾ। ਜਿਸ ਤਰ੍ਹਾਂ ਦੇ ਨਾਲ ਆਪਾਂ ਦੇਖਿਆ, ਟਾਈਟਲ ਉੱਪਰ ਲਿਖਿਆ ਹੋਇਆ ਕਿ ਆਨਲਾਈਨ ਦੇ ਨਾਲੋਂ ਵੀ ਸਸਤਾ ਜਿਹੜਾ ਹੈਗਾ ਉਹ ਸਾਰਾ ਕੁਝ ਇੱਥੇ ਮਿਲ ਰਿਹਾ ਹੈ, ਚਾਹੇ ਉਹ ਸ਼ੂਜ਼ ਹੋਣ, ਚਾਹੇ ਉਹ ਕੋਈ ਵੀ ਚੀਜ਼, ਯਾਨੀ ਕਿ ਆਈਟਮਾਂ ਤੇ ਇੰਨੀਆਂ ਨਾ, 1000 ਤੋਂ ਪਲੱਸ ਆਈਟਮਾਂ ਇਸ ਸਟੋਰ ਦੇ ਵਿੱਚ ਹੈਗੀ ਹੈ। ਔਰ ਰੇਟ ਸੁਣ ਤੁਸੀਂ ਹੈਰਾਨ ਰਹਿ ਜਾਓਗੇ ਕਿ ਜੋ ਰੇਟ ਸਾਨੂੰ ਆਨਲਾਈਨ ਜਦੋਂ ਅਸੀਂ ਕੋਈ ਚੀਜ਼ ਖਰੀਦਦੇ ਆ ਉੱਥੇ ਮਿਲਦੇ ਆ, ਉਹਦੇ ਨਾਲੋਂ ਵੀ 40%, 50% ਡਿਸਕਾਊਂਟ ਤੇ। ਸ਼ੂਜ਼ ਦੀ ਲਾ ਲਓ, ਆਪਾਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਸ਼ੂਜ਼ ਤੇ, ਪਿਊਮਾ ਦੇ ਸ਼ੂਜ਼। ਔਰ ਦੱਸ ਦਈਏ ਵੀ ਕੋਈ ਵੀ ਸ਼ੂਜ਼ ਲਓ, ਕੋਈ ਵੀ ਸਾਈਜ਼, ਲੇਡੀਜ਼ ਜੈਂਟਸ, ਕੋਈ ਵੀ ਸ਼ੂਜ਼ ਲਓ, ਸਿਰਫ ਤੇ ਸਿਰਫ 1200 ਰੁਪਏ ਦੇ ਵਿੱਚ। ਤਾਂ ਬਾਈ ਜੀ ਸਾਡੇ ਨਾਲ ਗੁਰਕਿਰਤ ਜੀ ਹੈਗੇ ਨੇ, ਗੁਰਕਿਰਤ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਮਾਈਕ ਸੈੱਟ ਕਰਕੇ ਲਾ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਈ ਜੀ, ਇਸ ਵਾਰੀ ਰਖੜੀ ਤੇ ਆਪਾਂ ਕੀ ਕੁਝ ਦੇਣ ਜਾ ਰਹੇ ਆ ਔਰ ਕੀ ਆਪਣੇ ਕੋਲੇ ਸਪੈਸ਼ਲ ਹੈ ਇਸ ਵਾਰੀ ਭੈਣਾਂ ਭਰਾਵਾਂ ਲਈ? ਕਿਉਂਕਿ ਰਖੜੀ ਤੇ ਆਮ ਤੌਰ ਤੇ ਜਿਹੜਾ ਹੈਗਾ ਜਿੱਥੇ ਨਗਦ ਦਿੱਤੇ ਜਾਂਦੇ, ਉੱਥੇ ਗਿਫਟ ਵੀ ਨਾਲ ਦਿੱਤੇ ਜਾਂਦੇ ਆ, ਅੱਜਕੱਲ੍ਹ ਦਾ ਰਿਵਾਜ ਹੈ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਕੁਝ ਲੈ ਕੇ ਆਏ ਆ?
ਭਾਜੀ, ਕਰੋਕਰੀ ਦੀ ਆਈਟਮ ਬਹੁਤ ਆਈਆਂ ਪਈਆਂ, ਬਹੁਤ ਡਿਜ਼ਾਈਨ ਨਵੇਂ ਆਏ ਪਏ ਚਾਈਨਾ ਟੈਕ ਸਟੋਰ ਦੇ ਆ ਜੀ।
ਆਪਾਂ ਗੇਟ ਦੇ ਵਿੱਚ ਐਂਟਰ ਕੀਤੇ ਆ ਤਾਂ ਆਪਾਂ ਇੱਥੋਂ ਹੀ ਮੈਂ ਕਹਿੰਦਾ ਸ਼ੁਰੂ ਕਰ ਦਈਏ, ਜਿਵੇਂ ਆਹ ਏਸੀ ਹੈ, ਹਨਾ?
ਬਿਲਕੁਲ ਬਿਲਕੁਲ ਜੀ ਸਰ, ਗਰੀ ਦਾ ਏਸੀ ਹੈ ਜੀ ਸਭ ਤੋਂ ਵਧੀਆ ਸਰ ਆਹ ਵਾਲਾ।
ਗਰੀ ਦਾ।
ਤੁਸੀਂ ਆਮ ਜਿੰਨੇ ਵੀ ਆਪਣੇ ਨਾਮੀ ਗ੍ਰਾਮੀ ਜਿੰਨੇ ਵੀ ਬ੍ਰਾਂਡ ਹੈਗੇ ਆ, ਜਿਵੇਂ ਡਾਈਕਨ ਹੋ ਗਿਆ, LG ਹੋ ਗਿਆ, ਸੈਮਸੰਗ ਹੋ ਗਿਆ, ਉਹਨਾਂ ਸਾਰਿਆਂ ਦੇ ਭਾਜੀ ਮੈਨੂਫੈਕਚਰ ਗਰੀ ਵੱਲੋਂ ਹੁੰਦੀ ਹੈ।
ਹਾਂਜੀ, ਅੱਛਾ,
ਜਿੰਨੇ ਵੀ ਤੁਸੀਂ ਆਮ ਜਿਹੜੇ ਵੀ ਆਪਾਂ ਦੇਖਦੇ ਆ, ਇਹਨਾਂ ਦੇ ਕਿਹੜੇ ਕੰਪਰੈਸ਼ਰ ਹੈ ਬਾਕੀ ਏਸੀਆਂ ਦੇ ਉੱਤੇ ਮੇਡ ਬਾਈ ਗਰੀ ਲਿਖਿਆ ਹੁੰਦਾ।
ਹਾਂ, ਮੇਡ ਬਾਈ ਗਰੀ, ਠੀਕ ਹੈ।
ਹਾਂਜੀ, ਇਹਦੇ ਵਿੱਚ ਸਗੋਂ ਡਿਊਲ ਕੰਪਰੈਸ਼ਰ ਹੁੰਦਾ, ਦੋ ਕੰਪਰੈਸ਼ਰ ਹੁੰਦੇ ਆ ਵਿੱਚ ਇਹਦੇ, ਤੇ ਬਿਜਲੀ ਦੀ ਕੰਜ਼ੰਪਸ਼ਨ ਬਹੁਤ ਘੱਟ ਹੈ, ਅਰਾਊਂਡ 300 350 ਵਾਟ ਤੇ ਆ ਜਾਂਦਾ ਰਾਤ।
ਯਾਨੀ ਕਿ ਇਹ ਤਿਆਰ ਕਰਦੇ ਆ, ਦੂਜੀਆਂ ਕੰਪਨੀਆਂ ਨੂੰ ਦਿੰਦੇ ਆ, ਉਹ ਆਪਦਾ ਮਾਰਕਾ ਲਾ ਦਿੰਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਮਾਰਕਾ
ਤੇ ਹੁਣ ਇਹ ਕੰਪਨੀ ਆਪ ਵੀ ਉਤਰ ਆਈ ਹੈ ਮਾਰਕੀਟ 'ਚ, ਹੈ।
ਬਿਲਕੁਲ। ਇਹ ਤਾਂ ਅਸੀਂ ਜੀ ਔਨ ਸੀਜ਼ਨ 37 37,500 ਸੇਲਿੰਗ ਕੀਤਾ, ਪਰ ਡਿਸਕਾਊਂਟ ਕੱਢਿਆ ਹੋਇਆ, ਲਾਸਟ 33,500 ਰੁਪਏ ਦੇ ਰਹੇ ਹਾਂ ਜੀ। ਬਿਲਕੁਲ,
33,500 ਦਾ। ਇਹ ਕਿਹੜਾ ਹੈਗਾ? 1 ਟਨ ਹੈ, 2 ਟਨ, 1.5 ਟਨ?
ਡੇਢ ਡੇਢ 1.5 ਹੈ ਜੀ।
1.5 ਟਨ ਦਾ, ਠੀਕ ਹੈ।
ਹਾਂਜੀ, ਡੇਢ
ਅੱਛਾ ਬਈ, ਆ ਸ਼ੂਜ਼ ਬੜੇ ਸੋਹਣੇ ਸੋਹਣੇ ਲੱਗ ਰਹੇ ਆ, ਰੈੱਡ ਰੈੱਡ ਕਲਰ ਦੇ, ਇਹਦੇ ਬਾਰੇ ਦੱਸੋ ਹੁਣ।
ਬਿਲਕੁਲ।
ਵੈਸੇ ਮੈਂ ਦੱਸ ਚੁੱਕਿਆ, ਪਰ ਇਹਦੇ 'ਚ ਥੋੜਾ ਜਿਹਾ ਦੱਸੋ ਸਾਈਜ਼।
ਹਾਂਜੀ, ਤੁਸੀਂ ਬਿਲਕੁਲ ਜੀ ਬਿਲਕੁਲ, ਤੁਹਾਨੂੰ ਖੋਲ ਕੇ ਦਿਖਾਉਣੇ ਆ।
ਹਾਂ, ਤਾਂ ਬਿਲਕੁਲ ਦੋਸਤੋ, ਬਹੁਤ ਸੋਹਣੇ ਸੋਹਣੇ ਸ਼ੂਜ਼ ਜਿਹੜੇ ਹੈਗੇ ਆ।
ਪੰਜ ਛੇ ਆਰਟੀਕਲ ਖੋਲੋ, ਦੋ ਕੁ ਲੇਡੀਜ਼ ਕੱਢ।
ਔਰ ਵੱਡੀ ਗੱਲ ਇਹ ਹੈ ਕਿ ਕੋਈ ਵੀ ਤੁਸੀਂ ਇੱਥੋਂ ਸ਼ੂਜ਼ ਲਓਗੇ, ਹਾਂ, 120% ਗਰੰਟੀ ਹੋਊਗੀ ਓਰੀਜਨਲ ਦੀ
ਬਿਲਕੁਲ ਭਾਜੀ ਬ੍ਰਾਂਡਡ ਹੋਣਗੇ, ਇਹ ਨਹੀਂ ਕੋਈ ਨਕਲੀ ਗਿਆ, ਨਕਲੀ ਗਿਆ ਪੰਜ ਗੁਣਾ ਪੈਸੇ ਵਾਪਸ ਦਾਂਗੇ ਜੀ। ਲੇਡੀਜ਼ ਜੈਂਟਸ ਸਾਰੇ ਮਿਲਣਗੇ ਜੀ ਆਰਟੀਕਲ।
ਜੀ।
ਅੱਛਾ, 1200 ਰੁਪਏ ਚ ਕੋਈ ਵੀ ਲੈ ਜੂ।
ਮਤਲਬ ਫਲੈਟ ਜਿਹੜਾ ਮਰਜ਼ੀ ਲੈ ਲਓ ਜੀ, ਜੋ ਮਰਜ਼ੀ ਲਓ ਜੀ।
ਅੱਛਾ, ਕੋਈ ਵੀ ਸਾਈਜ਼ ਲਓ, ਕੋਈ ਵੀ ਆਰਟੀਕਲ ਲਓ, ਸਿਰਫ ਤੇ ਸਿਰਫ 1200 ਰੁਪਏ ਦੇ ਵਿੱਚ।
ਹਰੇਕ ਸਾਈਜ਼ ਅਵੇਲੇਬਲ ਹੈ ਜੀ, ਸਾਰੇ ਸਾਈਜ਼ ਮਿਲ ਜਾਣਗੇ ਜੀ। ਆਹ ਦੇਖੋ ਸਨੀਕਰ, ਦੋ ਕੁ ਸਨੀਕਰ ਕੱਢ ਦੋ ਵਾਈਟ।
ਅੱਛਾ, ਸਾਰੇ। ਅੱਛਾ, ਇਹ ਸਾਈਜ਼ ਜਿਹੜੇ, ਅੱਛਾ, ਵਾਈਟ, ਪਿਓਰ ਵਾਈਟ ਜਿਹੜੇ।
ਆਹ ਦੇਖੋ ਜੀ। ਹਾਂਜੀ, ਪਿਓਰ ਵਾਈਟ, ਗੋਲਡਨ, ਲਵੈਂਡਰ ਸਾਰੇ ਮਿਲ ਜਾਣਗੇ।
ਅੱਛਾ, ਇਹ ਜਿਹੜੇ ਸਾਈਜ਼ ਆ ਕਿੰਨੇ ਤਿੱਕਣ ਹੈਗੇ ਆ ਆਪਣੇ ਕੋਲ, ਕਿੰਨੇ ਤੋਂ ਸ਼ੁਰੂ ਕਰਕੇ?
ਹਾਂਜੀ, ਇਹ ਜੀ ਲੇਡੀਜ਼ 5 6 7 8, ਜੈਂਟਸ 8 7 8 9 10 11 ਸਾਰੇ ਪਏ ਆ ਜੀ, ਸਾਰੇ ਮਿਲ ਜਾਣਗੇ।
ਅੱਛਾ, ਇਹ ਸਾਰੇ ਮਿਲ ਜਾਣਗੇ ਹੈ।
ਮਾਲ ਹੌਲੀ ਪਿਆ ਹੈ।
ਤੇ ਕੋਈ ਵੀ ਲਓ, ਇਹ ਸਿਰਫ ਤੇ ਸਿਰਫ 12।
1200 ਰੁਪਏ ਜੀ ਸਿਰਫ।
ਅੱਛਾ, ਓਰੀਜਨਲ ਦੀ ਗਾਰੰਟੀ ਹੈ?
ਬਿਲਕੁਲ ਸਰ, ਪੰਜ ਗੁਣਾ ਪੈਸੇ ਦਾਂਗੇ ਜੀ ਵਾਪਸ, ਨਕਲੀ ਹੋਏਗਾ ਤਾਂ।
ਓਕੇ, ਓਰੀਜਨਲ ਦੀ ਗਾਰੰਟੀ ਹੈ।
ਬਿਲਕੁਲ।
ਤਾਂ ਰੇਟ ਕੁਛ ਵੀ ਨਹੀਂ, 1200 ਰੁਪਏ। ਇਹ ਉੱਤੇ ਤਾਂ ਰੇਟ ਬਹੁਤ ਜ਼ਿਆਦਾ ਲਿਖਿਆ, 3400, 4500।
4500 ਚਾਰ ਬਸ ਇਦਾਂ ਹੀ ਸਾਰਿਆਂ ਦੀ ਇਦਾਂ ਹੋਣਗੇ ਜੀ।
ਅੱਛਾ, ਇਹ ਫਿਰ ਕੋਈ ਗਾਰੰਟੀ ਵਾਰੰਟੀ ਵੀ ਹੁੰਦੀ ਹੈ ਇਹਨਾਂ ਦੀ ਮਾੜੀ ਮੋਟੀ ਕਿ ਨਹੀਂ?
ਗਰੰਟੀ ਸਰ ਦੇ ਦਾਂਗੇ 3 ਮਹੀਨੇ, ਕੋਈ ਪ੍ਰੋਬਲਮ ਨਹੀਂ ਹੈਗੀ, ਕੁਝ ਹੋ ਜਾਏ ਤਾਂ, ਬਾਕੀ ਹੁੰਦਾ ਕੁਝ ਨਹੀਂ ਗਾ ਜੀ ਇਹਨਾਂ ਨੂੰ।
3 ਮਹੀਨੇ ਦੀ ਗਾਰੰਟੀ ਵੀ ਦੇ ਦਾਂਗੇ। ਅੱਛਾ, ਹੁੰਦਾ ਕੁਛ ਨਹੀਂ, 3 ਮਹੀਨਿਆਂ ਦੀ ਗਾਰੰਟੀ ਫੇਰ ਵੀ ਕਹਿੰਦੇ ਬਾਈ ਹੁਣੀ ਕਹਿੰਦੇ ਦੇ ਦਾਂਗੇ। ਅੱਛਾ, ਪਿਓਰ ਵਾਈਟ ਚ ਵੀ ਹੈਗੇ ਜੀ।
ਹਾਂਜੀ, ਪਿਓਰ ਵਾਈਟ ਵੀ ਮਿਲ ਜਾਣਗੇ ਜੀ। ਇਹ 4500 MRP ਜੇ ਦੇਖੋ ਵਿੱਚ ਹੁੰਦੇ,
4500 ਰੁਪਏ MRP ਹੈ ਕੰਪਨੀ ਦੀ, ਤੇ ਆਪਾਂ 1200 ਚ ਦੇ ਰਹੇ ਹਾਂ, 1200 ਰੁਪਏ ਦੇ ਵਿੱਚ।
ਸਿਰਫ 1200 ਰੁਪਏ ਜੀ।
ਤਾਂ ਬਈ ਢੇਰ ਲੱਗੇ ਹੋਏ ਆ ਬਹੁਤ ਸਾਰੇ ਜਿਹੜੇ ਸ਼ੂਜ਼ ਆ ਉਹ ਇੱਥੇ ਅਵੇਲੇਬਲ ਆ। ਅੱਛਾ, ਅੱਗੇ ਆਹ ਕੀ ਹੈ?
ਇਹ ਸਰ ਕੈਲਵੀਨੇਟਰ ਦਾ ਜੂਸਰ ਹੈ ਜੀ।
ਜੂਸਰ।
ਇਹ ਵੀ ਤੁਹਾਨੂੰ ਫਲੈਟ ਰੱਖੜੀ ਦੇ ਕਰਕੇ 60% ਲੈਸ ਕੱਟ ਦਾਂਗੇ ਜੀ ਇਹਦੇ ਤੋਂ। ਹਾਂ, ਇਹ ਰਾਉਂਡ 4500 MRP ਹੈ ਜੀ, 16 1650 ਦਾ ਰਾਉਂਡ ਪਏਗਾ ਜੀ ਫਟਾਫਟ।
60% ਲੈਸ ਹੈ। ਕੈਲਵੀਨੇਟਰ ਦਾ ਸਿਰਫ 1600 ਰੁਪਏ ਦਾ ਮਿਲੇਗਾ।
ਬਿਲਕੁਲ ਜੀ, ਬਿਲਕੁਲ।
ਵਾਹ ਜੀ ਵਾਹ। ਅੱਛਾ, ਤੇ ਇਹ ਆ ਗਏ ਅੱਗੇ।
ਹਾਂਜੀ, ਇਹ ਗਾਰਮੈਂਟ ਸਟੀਮਰ ਆ ਗਏ ਜਾਂ ਪ੍ਰੈਸ ਆਪਾਂ ਕਹਿੰਦੇ ਸਟੈਂਡਿੰਗ ਵਾਲੀ ਜੀ।
ਹਾਂ, ਜਿਹੜੀ ਸਟੀਮ ਨਾਲ ਹੀ ਕੱਪੜੇ ਪ੍ਰੈਸ ਹੋ ਜਾਂਦੇ ਆ।
ਜਿਹੜਾ ਆਪ ਤੁਸੀਂ ਹਾਂ ਆਮ ਸਟੋਰਾਂ ਸਾਰਿਆਂ ਦੇ ਪਈ ਹੁੰਦੀ ਹੈ, ਵੱਡੇ ਸਟੋਰਾਂ ਤੇ ਜਾਓਗੇ ਤੁਸੀਂ ਦੇਖੀ ਹੋਣੀ ਤੁਸੀਂ।
ਹਾਂ ਹਾਂ ਹਾਂ।
ਇਹ ਵਾਲੀ ਤੁਹਾਨੂੰ ਫਲੈਟ 60 ਕੱਟ ਦਾਂਗੇ ਜੀ। ਰਾਉਂਡ ਤੁਸੀਂ ਮੰਨ ਕੇ ਚੱਲੋ ਸਰ 24 25 2600 ਦੇ ਰਾਉਂਡ ਪੈਂਦੀ ਹੈ ਜੀ ਵਿੱਚ ਵਿੱਚ।
ਅੱਛਾ, ਲੈਸ ਕਰਕੇ 24 2500 ਦੀ ਪੈਗੀ।
ਹਾਂਜੀ, ਲੈਸ ਕਰਕੇ। ਹਾਂਜੀ, ਆਮ 5.5 6 ਹਜ਼ਾਰ ਦੀਆਂ ਆਉਂਦੀਆਂ ਜੀ ਆਹ ਵਾਲੀਆਂ।
ਹਾਂ, 5.5 6000 ਤੋਂ ਘੱਟ ਨਹੀਂ ਹੈਗੀ, ਬਿਲਕੁਲ ਸਹੀ ਗੱਲ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ ਬਈ, ਆਹ ਟਾਵਲ ਵੀ ਕੰਪਨੀ ਦੇ ਹੈ ਕਿ ਦੂਜੇ ਹੀ ਹੈ?
ਇਹ ਸਾਰੇ ਟਰਾਈਡੈਂਟ ਦਾ ਮਾਲ ਹੈ ਜੀ ਜਿੰਨਾ ਵੀ ਹੈ ਜੀ।
ਟਰਾਈਡੈਂਟ ਦਾ, ਠੀਕ ਹੈ।
ਹਾਂਜੀ, ਸਿਰਫ 250 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਸਮਾਨ ਦਾ, ਟੋਵਲ ਦਾ ਫੁੱਲ ਸਾਈਜ਼ ਦਾ ਜੀ।
ਅੱਛਾ, ਟਾਵਲ ਫੁੱਲ ਸਾਈਜ਼
ਹਾਂਜੀ, 400 450 ਤੱਕ ਕੁਆਲਿਟੀ ਹੈਗੀ ਹੈ ਜੀ ਇਹਦੀ।
ਆ। ਸਾਈਜ਼ ਖੋਲਿਆ ਜੀ ਬਈ, ਵੇਖੀਏ ਕਿੱਡਾ ਕੁ ਸਾਈਜ਼ ਹੈ। ਹਾਂ, ਨਹੀਂ, ਸਾਈਜ਼ ਤਾਂ ਬਥੇਰਾ ਲੰਮਾ ਚੌੜਾ।
ਸਾਰੀ ਇਦਾਂ ਹੋਣਗੇ ਜੀ, ਕੁਆਲਿਟੀ ਵਾਈਜ਼ ਰੇਟ ਹੈ ਜੀ, ਵੇਟ ਦੇ ਹਿਸਾਬ ਨਾਲ ਕਰ ਦਿੱਤਾ।
ਅੱਛਾ, ਓਰੀਜਨਲ ਟਰਾਈਡੈਂਟ ਦੇ ਹੈ।
ਹਾਂਜੀ ਬਿਲਕੁਲ ਜੀ, ਕੁਆਲਿਟੀ ਦੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ।
ਓਕੇ, ਲੈ ਵੀ ਹੁੱਕ ਵੀ ਬਣੀ ਹੋਈ ਹੈ ਇਹਨੂੰ ਕਿੱਲੀ ਤੇ ਟੰਗਣ ਵਾਸਤੇ।
ਬਾਕੀ ਸੀਕੇ ਲੈਣੇ, ਸੀਕੇ ਦੇ ਵੀ ਮਿਲ ਜਾਣਗੇ ਜੀ। ਬਾਕੀ ਸੀਕੇ ਵਗੈਰਾ ਲੈਣੇ, ਸੀਕੇ ਵਗੈਰਾ ਵੀ ਅਵੇਲੇਬਲ ਹੈ ਜੀ।
ਅੱਛਾ, ਸੀਕੇ ਦੇ ਵੀ ਮਿਲ ਜਾਣਗੇ। ਕੀ ਰੇਟ ਕੀ ਹੈ ਸੀਕੇ ਦਾ?
ਸੀਕੇ ਵੀ ਲੈਸ ਕੱਟ ਰਿਹਾ, ਸੀਕੇ 640 ਰੁਪਏ ਲਾ ਦਾਂਗੇ ਜੀ।
ਕੀ ਰੇਟ ਹੈ? 640 ਰੁਪਏ ਦਾ।
4000 ਰੁਪਏ ਦਾ ਆਨਲਾਈਨ ਹੋਏਗਾ ਜੀ ਇਸ ਟਾਈਮ।
ਆਨਲਾਈਨ 4000 ਦਾ, ਆਪਾਂ 640 ਚ ਦੇ ਰਹੇ ਹਾਂ।
ਬਿਲਕੁਲ, 4 640 ਰੁਪਏ ਦੇ ਦਾਂਗੇ ਸਿਰਫ ਜੀ, ਮਾਲ ਜਿੰਨਾ ਮਰਜ਼ੀ ਲੈ ਲਓ।
ਤਾਂ ਬਾਈ ਬੜਾ ਵਧੀਆ ਲੈਸ। ਅੱਛਾ, ਆਹ ਕੀ ਚੀਜ਼ ਹੈ ਬਾਈ?
ਇਹ ਸੋਲਰ ਲਾਈਟਸ ਨੇ ਭਾਜੀ।
ਇਹ ਵੀ ਦਿਖਾਓ ਇੱਕ ਸੈਂਪਲ। ਸੋਲਰ ਲਾਈਟ, ਅੱਛਾ, ਘਰਾਂ ਦੇ ਬਾਹਰ ਲਾਉਣ ਨੂੰ ਰਾਤ ਨੂੰ ਆਟੋਮੈਟਿਕ ਜਿਹੜੀਆਂ ਜਗਦੀਆਂ ਉਹ।
ਬਿਲਕੁਲ ਜੀ, ਬਿਲਕੁਲ ਸਰ।
ਓਕੇ।
ਆਹ ਦੇਖੋ ਜੀ, ਹਨੇਰਾ ਆਏਗਾ ਆਪੇ ਜਗ ਪਏਗੀ ਜੀ।
ਅੱਛਾ, ਹਨੇਰਾ ਹੋਊਗਾ ਆਪੇ ਜਗ ਪਊਗੀ।
ਬਿਲਕੁਲ, 1500 1600 15 1600 MRP, ਸਿਰਫ 200 ਰੁਪਏ ਰਾਉਂਡ, 200 250 300 ਆਰਟੀਕਲ ਵਾਧੂ ਨੇ ਜੀ ਜਾਂਦੇ।
ਇਹ ਕਿੰਨੇ ਦੀ ਹੈ? 200-250 ਰੁਪਏ ਦੀ ਹੈ।
ਬਿਲਕੁਲ ਜੀ, ਬਿਲਕੁਲ।
ਅੱਛਾ, ਅਲੱਗ-ਅਲੱਗ ਆਰਟੀਕਲ ਹੈਗੇ ਆ।
ਜਿੱਦਾਂ ਆਹ ਜੀ ਆਹ ਵਾਲੇ ਹੋ ਗਏ, ਇੱਕ ਆਹ ਵਾਲਾ ਹੋ ਗਿਆ।
ਇਹ ਕੀ ਹੈ ਜੀ?
ਇਹ ਵੀ ਨੀਚੇ ਲੱਗਦਾ ਜੀ ਆਪਣਾ, ਲੈਂਪ ਟਾਈਪ ਹੈ, ਗਾਰਡਨ 'ਚ ਲੱਗਦੇ ਆ। ਇਹ ਵੀ ਸੋਲਰ ਹੈ ਜੀ।
ਅੱਛਾ, ਗਾਰਡਨ ਦੇ ਵਿੱਚ ਲੱਗ ਜਾਂਦੇ, ਸੋਲਰ ਵਾਲਾ ਇਹ ਵੀ।
ਆਹ ਵੇਖੋ ਜੀ, ਲਾਈਟ ਜੱਗੀ ਜੀ। ਇਹ ਸਾਰਾ ਸੋਲਰ ਹੈ ਜੀ, ਇਦਾਂ ਲੱਗਦਾ ਹੈ।
ਅੱਛਾ, ਵਿੱਚ ਲਾਈਟ ਜਾ ਗਈ।
ਵੀ ਗਾਰਡਨ ਤੇ ਜਾਂਦੇ ਆਪਣਾ ਲੈਂਪ ਲੱਗੇ ਹੁੰਦੇ ਸਾਈਡਾਂ ਤੇ, ਬਹੁਤ ਆਰਟੀਕਲਸ ਪਏ ਜਾਂਦੇ, ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਜੀ, ਜੋ ਮਰਜ਼ੀ ਲਓ ਇਹਦੇ ਚ।
ਲੈਂਪ ਲੱਗੇ ਹੁੰਦੇ ਆ। ਅੱਛਾ, ਠੀਕ ਹੈ ਬਾਈ। ਤੇ ਇਹ ਬੜੀ ਵਧੀਆ ਚੀਜ਼ ਹੈ, 1600 ਰੁਪਏ ਦੀ ਹੈ ਤੇ 200 ਰੁਪਏ ਚ ਦੇਈ ਜਾਂਦੇ ਤੁਸੀਂ ਹੈ।
ਬਿਲਕੁਲ ਸਰ, ਬਿਲਕੁਲ
ਅੱਛਾ ਬਾਈ ਜੀ, ਆ ਹੁਣ ਆਪਾਂ ਅੱਗੇ ਆ ਜੀ ਕਰੋਕਰੀ।
ਬਿਲਕੁਲ।
ਕਰੋਕਰੀ ਕੀ ਰੇਟ ਹੈ, ਕੀ ਕਿਹੜੇ ਕਿਹੜੇ ਹੈਗੀ? ਤਾਂ ਕ੍ਰਿਸਟਲ,
ਇਹ ਸਰ ਤੁਸੀਂ ਦੇਖੇ ਹੋਣੇ ਆ, ਆਹ ਸੰਜੀਵ ਕਪੂਰ ਦੇ ਗਲਾਸ ਨੇ ਜੀ ਆਲੇ,
ਸੰਜੀਵ ਕਪੂਰ, ਹਾਂ ਇਹ ਬਹੁਤ ਮਸ਼ਹੂਰ ਹੈ ਸੰਜੀਵ ਕਪੂਰ, ਹਨਾ?
ਤੁਹਾਨੂੰ ਦਿਖਾਉਣੇ ਆ ਜੀ, ਖੜੋ।
ਇਹ ਜਿਹੜਾ ਉਹ ਸ਼ੈਫ ਹੁੰਦਾ ਖਾਣਾ ਖਜ਼ਾਨਾ ਵਾਲਾ ਸੰਜੀਵ ਕਪੂਰ।
ਹਾਂਜੀ ਸ਼ੈਫ, ਹਾਂਜੀ ਹਾਂਜੀ ਬਿਲਕੁਲ ਜੀ, ਆ ਬਣੀ ਫੋਟੋ ਇਹਨਾਂ ਦੇ ਗਲਾਸ ਆਰਟੀਕਲ ਤੁਹਾਨੂੰ 8-10 ਮਿਲ ਜਾਣਗੇ ਇਹਦੇ 'ਚ, 8-10 ਆਰਟੀਕਲਸ ਹੋਣਗੇ ਇਹਦੇ ਵਿੱਚ।
ਹਾਂ, ਅੱਛਾ, ਠੀਕ ਹੈ, ਠੀਕ ਹੈ।
ਅਰਾਊਂਡ ਤੁਸੀਂ MRP ਦੇਖੋਗੇ 645 ਇਦਾਂ ਹੈ ਜੀ।
645 MRP ਹੈ।
ਹਾਂਜੀ ਹਾਂਜੀ, ਤੁਸੀਂ ਰਾਊਂਡ ਮਾਰਕੀਟ ਦੇਖੋਗੇ ਜੀ 50% ਲੈਸ ਕਰ ਰਹੇ ਆ, ਇਸ ਤੋਂ ਵੱਧ ਕੋਈ ਵੀ ਨਹੀਂ ਕਰਦਾ ਜੀ ਇਹਦੇ ਤੋਂ।
ਤੇ ਇਹ ਕਿੰਨੇ ਦਾ? 50 ਤੋਂ ਵੱਧ ਕੋਈ ਨਹੀਂ ਕਰਦਾ। ਠੀਕ ਹੈ।
ਤੁਸੀਂ ਜੇ ਸਿੰਗਲ ਪੀਸ ਲੈਣਾ ਤਾਂ 200 ਕਰ ਰਹੇ ਆ, ਚਲੋ ਰੱਖੜੀ 180 ਰੁਪਏ ਲਾ ਦਿੰਦੇ ਆ ਜੀ।
180 ਰੁਪਏ ਦਾ 6 ਪੀਸਾਂ ਦਾ ਸੈੱਟ ਸੰਜੀਵ ਕਪੂਰ ਦਾ ਹੋਵੇ।
6 ਪੀਸ ਸੈੱਟ, ਹਾਂਜੀ, ਜਿੰਨੇ ਮਰਜ਼ੀ ਲਓ ਜੀ, 180 ਰੁਪਏ ਫਲੈਟ ਲਾ ਦਾਂਗੇ ਜੀ।
ਬਹੁਤ ਵਧੀਆ ਜੀ।
ਆਰਟੀਕਲ 5-7 ਡਿਜ਼ਾਈਨ ਹੋਣਗੇ ਇਹਦੇ ਵਿੱਚ ਛੋਟੇ ਜਿਹੇ, ਤੁਹਾਨੂੰ ਮਿਲ ਜਾਣਗੇ ਜੀ ਇਹਦੇ 'ਚ।
ਅੱਛਾ,
ਇਹਦੇ 'ਚ ਤੁਹਾਨੂੰ ਵੱਡਾ ਵੀ ਦੇ ਦਾਂਗੇ, ਖੜੋ ਉਹ ਵੀ ਦਿਖਾ ਦਿੰਦੇ ਹਾਂ।
ਵੱਡੇ ਵੀ ਮਿਲ ਜਾਣਗੇ
ਦੇਖੋ
ਜੀ। ਤੇ ਇਹ ਵੀ ਅੱਛਾ, ਇਹ ਵੀ ਸੰਜੀਵ, ਇਹ ਵੱਡੇ ਹੈ
ਸਤਿ ਸ਼੍ਰੀ ਅਕਾਲ। ਹਾਂਜੀ, ਇਹਦੇ 'ਚ ਵਿਸਕੀ ਵਾਲੇ ਆ ਗਏ ਜੀ।
ਵਿਸਕੀ ਵਾਸਤੇ। ਹਾਂ ਠੀਕ ਹੈ, ਵਿਸਕੀ ਜੂਸ ਵਗੈਰਾ।
ਹਾਂਜੀ, ਇਹ ਵੀ ਤੁਹਾਨੂੰ ਲੈਸ ਕਰ ਰਹੇ ਆ ਜੀ। ਇਹ ਅਸੀਂ ਵੇਚਦੇ 450, 400 ਇਦਾਂ, ਇਹ ਰੱਖੜੀ ਤੇ 280 ਰੁਪਏ ਲਾਵਾਂਗੇ।
ਹਾਂ, 280 ਰੁਪਏ ਦਾ ਸੈੱਟ।
ਹਾਂ ਬਿਲਕੁਲ ਜੀ, MRP ਦੇਖੋ ਨਾਲੇ ਜੀ, ਇਹਦਾ ਤੁਹਾਨੂੰ MRP ਦਿਖਾਉਣੇ ਆ ਜੀ। 845 MRP ਹੈ ਜੀ।
845 MRP।
ਜੀ ਸਿਰਫ 280 ਰੁਪਏ ਦੇ ਦਾਂਗੇ ਜੀ।
ਠੀਕ ਹੈ, 280 ਰੁਪਏ ਦਾ ਹੈ। ਇਹ ਅੱਛਾ, ਇਹ ਸਾਰਾ ਹੀ ਇਹਦੇ ਤੇ ਮਤਲਬ ਕਿ ਸਾਰੇ ਜਿੰਨੇ ਵੀ ਪ੍ਰੋਡਕਟ ਆ ਸਾਰੇ ਲੈਸ ਤੇ ਆ ਨਾ। ਇਹ 7 ਪੀਸ ਬਰੋਕਰੇਡ।
ਬਿਲਕੁਲ ਜੀ ਬਿਲਕੁਲ। ਇਹ ਲੈਮਨ ਸੈਟ
ਤਾਂ ਮਾਫ ਕਰਨਾ, ਥੋੜਾ ਜਿਹਾ ਨੈਟ ਜਿਹੜਾ ਹੈਗਾ ਉਹ ਇੱਥੇ ਸਲੋ ਸੀਗਾ, ਉਹਦੇ ਕਰਕੇ ਪ੍ਰੋਬਲਮ ਆ ਗਈ, ਲੇਕਿਨ ਨਹੀਂ ਕੋਈ ਗੱਲ ਨਹੀਂ, ਆਪਾਂ ਵਾਈਫਾਈ ਜਿਹੜਾ ਹੌਟਸਪੌਟ ਲੈਂਦੇ ਹਾਂ ਬਾਈ ਤੋਂ। ਤੇ ਅੱਛਾ, ਲੈਸ ਜਿਹੜੇ ਹੈਗੇ ਆ ਉਹ ਤੁਹਾਨੂੰ ਦੱਸ ਦਈਏ ਵੀ ਇੱਥੇ ਹਰੇਕ ਆਈਟਮ ਤੇ ਹੀ ਹੈਗੇ ਆ।
ਇਹ ਹੁੰਦਾ ਹੀ ਨਹੀਂ ਫਰੀ,
ਔਰ ਅੱਛਾ, ਕਿੰਨਾ ਅੱਗੇ ਆਪਾਂ ਚੱਲੀਏ ਤਾਂ ਇਹ ਆ ਗਿਆ।
ਆਹ ਲਾਣਾ ਹੀ ਪੈਣਾ ਜੀ।
ਇਸ ਤੋਂ ਅੱਗੇ ਜੀ, ਅੱਛਾ ਜੀ, ਇਹ ਕਿਹੜੇ ਗਲਾਸ ਹੈ ਬਾਈ?
ਆਹ ਦੇਖੋ ਜੀ ਗਲਾਸ ਚੈੱਕ ਕਰੋ ਜੀ, ਇਹ ਕ੍ਰਿਸਟਲ ਦੇ ਸਰ
ਕ੍ਰਿਸਟਲ ਗਲਾਸ।
ਜੀ। ਇਹ ਸਾਰੇ ਇਹ ਪ੍ਰੋਪਰ ਸੈੱਟ ਹੈ ਜੀ ਵਾਲਾ 640 ਰੁਪਏ।
ਇਹ ਕਿੰਨੇ ਦਾ ਜੀ? ਜੀ ਅੱਛਾ, ਲੈਮਨ ਸੈੱਟ ਹੈ
ਹਾਂਜੀ ਲੈ 640 ਰੁਪਏ ਦੇ ਰਹੇ ਹਾਂ ਜੀ ਸਰ। ਜੇ ਇਕੱਲਾ ਜੱਗ ਦੇਖੋਗੇ
600, ਕੱਲਾ ਜੱਗ 850 900 ਰੁਪਏ ਦਾ।
ਬਿਲਕੁਲ ਜੀ, ਇਹ ਜਿੰਨਾ ਮਰਜ਼ੀ ਗਰਮ ਪਾਣੀ ਪਾ ਲਓ ਜੀ, ਬ੍ਰੇਕ ਨਹੀਂ ਹੁੰਦਾ ਜੀ।
ਤੇ ਅੱਛਾ,
ਤੁਸੀਂ 120 ਤੱਕ ਡਿਗਰੀ ਗਰਮ ਪਾ ਲਓਗੇ ਤਾਂ ਵੀ ਬ੍ਰੇਕ ਨਹੀਂ, ਉਬਲਦਾ ਪਾਣੀ ਪਾ ਲਓ।
ਇੱਕ ਤੁਸੀਂ ਉਹ ਵੀ ਕਹਿ ਰਹੇ ਸੀ ਚਾਹ ਬਣਾਉਣ ਵਾਲੇ ਜਿਹੜੇ ਕੱਚ ਦੇ ਹੀ ਆ ਗਏ ਅੱਜ ਕੱਲ, ਟੁੱਟਦੇ ਹੀ ਨਹੀਂ, ਅੱਗ ਤੇ ਰੱਖੋ ਕਿਵੇਂ ਮਰਜ਼ੀ, ਹਨਾ?
ਦਿਖਾ ਦਿੰਦੇ, ਲੈ ਗਈ ਚਾਹ ਵਾਲੇ ਪੁੱਟ ਨੇ।
ਉਹ ਵੀ ਚੀਜ਼ ਦਿਖਾਓ ਤੁਸੀਂ। ਤਾਂ ਬਹੁਤ ਕੁਛ ਹੈ ਬਈ ਇੱਥੇ, ਬਹੁਤ ਕੁਛ ਹੈ।
ਚਲੋ ਤੁਹਾਨੂੰ ਇਹ ਓਪਨ ਪੀਸ ਦਿਖਾਉਂਦੇ ਆ, ਖੜੋ ਲੈ ਕੇ ਆ।
ਆ ਬਾਈ ਜੀ, ਆ ਕੱਪ ਪਏ
ਇਹ ਸੂਪ ਬਾਉਲ ਨੇ ਜੀ।
ਸੂਪ ਬਾਉਲ, ਇਹ ਕਿੰਨੇ ਦਾ ਸੈੱਟ ਹੈ?
ਹਾਂਜੀ, 450 500 ਦੀ ਰੇਂਜ।